Khabar ਸੰਗਰੂਰ ਦੇ ਦਿੜਬਾ ਤੋਂ ਹੈ, ਜਿੱਥੇ ਤੜਕਸਾਰ ਹੀ ਬਾਜ਼ਾਰ ਦੇ ਅੰਦਰ ਰੇਡੀਮੇਡ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਸਥਾਨਕ ਲੋਕਾਂ ਅਤੇ ਡੇਰਾ ਪ੍ਰੇਮੀਆਂ ਵੱਲੋਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਜਦ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਦੁਕਾਨ ਦਾ ਸਾਰਾ ਸਮਾਨ ਜਲ ਕੇ ਸੁਆਹ ਹੋ ਚੁੱਕਿਆ ਸੀ ਅਤੇ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਸੀ। ਗੁੱਸੇ 'ਚ ਆਏ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਮੇਨ ਹਾਈਵੇ ਉੱਤੇ ਧਰਨਾ ਲਗਾ ਦਿੱਤਾ ਅਤੇ ਨਗਰ ਪੰਚਾਇਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ, ਇੱਥੇ ਅਕਸਰ ਹੀ ਅੱਗ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ, ਪਰ ਇੱਥੇ ਫਾਇਰ ਬ੍ਰਿਗੇਡ ਨਹੀਂ ਹੈ। ਜਦ ਤੱਕ ਸੁਨਾਮ ਜਾਂ ਸੰਗਰੂਰ ਤੋਂ ਫਾਇਰ ਬ੍ਰਿਗੇਡ ਆਉਂਦੀ ਹੈ, ਉਦੋਂ ਤੱਕ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ, ਪਰ ਅਜੇ ਤੱਕ ਇੱਥੇ ਫਾਇਰ ਬ੍ਰਿਗੇਡ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
Khabar ਸੰਗਰੂਰ ਦੇ ਦਿੜਬਾ ਤੋਂ ਹੈ, ਜਿੱਥੇ ਸਵੇਰੇ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਗੁੱਸੇ ਵਿੱਚ ਆਏ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰਕੇ ਸੜਕ ਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਦੁਕਾਨਦਾਰਾਂ ਦਾ ਕਹਿਣਾ ਸੀ ਕਿ ਦਿੜਬਾ ਵਿੱਚ ਕੋਈ ਵੀ ਫਾਇਰ ਬ੍ਰਿਗੇਡ ਨਹੀਂ ਹੈ, ਜਿਸ ਕਾਰਨ ਅੱਗ ਨਾਲ ਕਾਫੀ ਨੁਕਸਾਨ ਹੋ ਜਾਂਦਾ ਹੈ। ਅੱਗ ਦੀ ਘਟਨਾ ਦੇ ਦੌਰਾਨ ਗੱਡੀਆਂ ਸੁਨਾਮ ਜਾਂ ਸੰਗਰੂਰ ਤੋਂ ਆਉਂਦੀਆਂ ਹਨ, ਜਿਸ ਕਾਰਨ ਕਾਫੀ ਵੱਡਾ ਨੁਕਸਾਨ ਹੋ ਜਾਂਦਾ ਹੈ। ਲੋਕਾਂ ਦਾ ਕਹਿਣਾ ਸੀ ਕਿ ਇੱਥੇ ਫਾਇਰ ਬ੍ਰਿਗੇਡ ਦਾ ਦਫ਼ਤਰ ਹੋਣਾ ਚਾਹੀਦਾ ਹੈ। ਵਿੱਤ ਮੰਤਰੀ ਕਈ ਵਾਰ ਇੱਥੇ ਇਸ ਦੀ ਘੋਸ਼ਣਾ ਕਰ ਚੁੱਕੇ ਹਨ, ਪਰ ਅਜੇ ਤੱਕ ਕੋਈ ਵੀ ਫਾਇਰ ਬ੍ਰਿਗੇਡ ਦਾ ਦਫ਼ਤਰ ਜਾਂ ਮਸ਼ੀਨ ਦਿੜਬਾ ਨੂੰ ਨਹੀਂ ਮਿਲੀ ਹੈ।
ਇਹ ਬਹੁਤ ਵੱਡੀ ਦਿੜਬੇ ਵਾਸਤੇ ਘਾਟ ਹੈ। ਅਸੀਂ ਮੰਤਰੀ ਨੂੰ ਕਈ ਵਾਰ, ਮੈਂ ਇਕੱਲਾ ਨਹੀਂ, ਸਾਰਾ ਬਾਜ਼ਾਰ, ਅਗਰਵਾਲ ਸਭਾ ਕਈ ਵਾਰ ਮੰਤਰੀ ਸਾਹਿਬ ਨੂੰ ਬੇਨਤੀ ਕਰ ਚੁੱਕੇ ਹਾਂ ਔਰ ਮੈਂ ਹੁਣ ਵੀ ਬੇਨਤੀ ਕਰਦਾ, ਕਿੱਡੀ ਵੱਡੀ ਘਟਨਾ ਹੋ ਗਈ, ਘੱਟ ਤੋਂ ਘੱਟ ਦਿੜਬੇ ਦੇ ਵਿੱਚ 10 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪਹਿਲਾਂ ਕਈ ਵਾਰ ਅੱਗ ਲੱਗ ਚੁੱਕੀ ਹੈ। ਉਸ ਅੱਗ ਦੇ ਵਿੱਚ ਮੈਂ ਬਹੁਤ ਵੱਡਾ ਸਹਿਯੋਗ ਤਾਂ ਮੈਂ ਔਰ ਅੱਜ ਸਾਡੇ ਪ੍ਰੇਮੀ ਡੇਰਾ ਪ੍ਰੇਮੀਆਂ ਨੇ ਬਹੁਤ ਵੱਡਾ ਸਹਿਯੋਗ ਸੀ ਔਰ ਦਿੜਬਾ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਸੀ। ਸਾਡੇ ਜਗਰਾਤਾ ਮੰਡਲੀ ਸੈਂਟੀ ਵੀਰ ਜੀ, ਜਿਨ੍ਹਾਂ ਨੇ ਬਹੁਤ ਵੱਡਾ ਇਸ ਧਰਨੇ ਨੂੰ ਕੱਲੀ ਕੱਲੀ ਦੁਕਾਨ ਜਾ ਕੇ ਬੰਦ ਕਰਾਈ। ਔਰ ਮੈਂ ਦਾਨੀ ਸੱਜਣਾ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਅਸੀਂ ਅੱਜ ਹੁਣ ਪੈਸੇ ਇਕੱਠੇ ਕੀਤੇ ਉਸ ਗਰੀਬ ਪਰਿਵਾਰ ਵਾਸਤੇ, ਜਿਹੜਾ ਗਰੀਬ ਪਰਿਵਾਰ ਦਾ ਬਾਪ ਗਊਸ਼ਾਲਾ 'ਚ ਕੰਮ ਕਰਦਾ ਹੋਵੇ।
ਫਾਇਰ ਬ੍ਰਿਗੇਡ ਨੂੰ ਲੈ ਕੇ ਅੱਜ ਰੋਸ
ਉਹ ਬਹੁਤ ਵੱਡੀ ਘਟਨਾ, ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਅਸੀਂ ਨੇ ਕਈ ਵਾਰ ਬੇਨਤੀ ਕਰ ਚੁੱਕੇ ਹਾਂ। ਜਦੋਂ ਅਸੀਂ 10-20 ਲੱਖ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ, ਇਸ ਤੋਂ ਬਾਅਦ ਕੀ ਕਰਨੀ ਹੈ? ਸੋ ਮੈਂ ਬੇਨਤੀ ਕਰਦਾ ਵੀ ਲਗਭਗ ਸਾਡੇ ਅੱਜ ਮਨਿੰਦਰ ਪ੍ਰਧਾਨ ਜੀ ਆਏ ਤੇ ਉਹ ਭਰੋਸਾ ਦੇ ਕੇ ਗਏ ਨੇ। ਦੇਖੋ ਭਰੋਸਾ ਤੇ ਕਿੰਨਾ ਖੜਦੇ ਨੇ।
ਖਿਲਾਫ ਨਾਅਰੇਬਾਜ਼ੀ ਵੀ ਕੀਤੀ, ਕੀ ਕਾਰਨ ਸੀ ਨਾਅਰੇਬਾਜ਼ੀ ਦਾ?
ਨਾਅਰੇਬਾਜ਼ੀ ਦਾ ਕਾਰਨ ਇਹ ਸੀ, ਦੇਖੋ ਜਦੋਂ ਕਾਫੀ ਲੇਟ ਦਿਨ ਚੜ੍ਹ ਗਿਆ, ਸੂਰਜ ਵੱਡਾ ਹੋ ਗਿਆ, ਉੱਠ ਖੜੇ ਲੋਕ, ਉਦੋਂ ਆਏ। ਜਿਹੜੀ ਨਗਰ ਪੰਚਾਇਤ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹ ਸਾਰੇ ਦਿੜਬੇ ਦਾ ਮਾਲਕ ਹੁੰਦਾ ਹੈ, ਦੁੱਖ ਸੁੱਖ ਦੇ ਵਿੱਚ ਖੜਨਾ ਉਹਦਾ ਫਰਜ਼ ਬਣਦਾ ਹੈ। ਉਹ ਇਸ ਕਰਕੇ ਮੈਂ ਦਾਨੀ ਸੱਜਣਾ ਦਾ ਵੀ ਬਹੁਤ ਵੱਡਾ ਧੰਨਵਾਦ ਕਰਦਾ, ਜਿਨ੍ਹਾਂ ਨੇ 2.5 ਲੱਖ ਰੁਪਈਆ ਲਗਭਗ ਹੁਣ ਇਸ ਟਾਈਮ ਇਕੱਠਾ ਕਰਤਾ।
ਫਾਇਰ ਦੀ ਗੱਡੀ ਹੈ ਜਿਹੜੀ
ਉਸ ਮੇਰੇ ਵੀਰਾਂ ਨਾਲ ਗੱਲ ਹੋਈ, ਉਹਨਾਂ ਨਾਲ ਕਨੈਕਟ ਹੋਇਆ, ਟੈਲੀਫੋਨ ਕੀਤਾ, ਕਹਿੰਦੇ ਉਹ ਪਹੁੰਚੀ ਨਹੀਂ, ਕੀ ਕਾਰਨ ਕਿਉਂ ਨਹੀਂ ਪਹੁੰਚੀ?
ਲੋਕਾਂ ਨੂੰ
ਅਸੀਂ ਆ ਕੇ ਸੁਣਿਆ, ਪ੍ਰਗਟ ਵੀਰ ਨੇ ਸੁਣਿਆ ਸੀ ਜਦੋਂ ਆਏ ਅਸੀਂ, ਉਹ ਕਹਿੰਦੇ ਵੀ ਇਹ ਤਾਂ ਇਕੱਲੀ ਖੇਤਾਂ ਵਾਸਤੇ ਹੈ, ਵੀ ਦੁਕਾਨਾਂ ਵਾਸਤੇ ਨਹੀਂ। ਯਾਰ ਦੁਕਾਨ ਵੀ ਉਹੀ ਆ, ਆਪਾਂ ਕਿਹੜਾ ਪਾਕਿਸਤਾਨ 'ਚ ਵਸਦੇ ਆ, ਅਮਰੀਕਾ 'ਚ ਵਸਦੇ ਆ, ਹੈ ਤਾਂ ਆਪਾਂ ਦਿੜਬਾ ਵਾਸੀ ਸਾਰੇ। ਸਾਰਿਆਂ ਦੇ ਇੱਕ ਦੁੱਖ ਸੁੱਖ ਦੇ ਵਿੱਚ ਜਿਵੇਂ ਅੱਜ ਦਿੜਬਾ ਵਾਸੀ ਦੁਕਾਨਦਾਰ, ਸਾਰਿਆਂ ਦੁਕਾਨਦਾਰਾਂ ਵੀਰਾਂ ਨੇ ਬੰਦ ਕਰਕੇ ਬਾਜ਼ਾਰ ਇੱਥੇ ਧਰਨਾ।
ਦੁਕਾਨਾਂ ਬਾਜ਼ਾਰ ਖੁੱਲ ਗਿਆ ਹੁਣ ਸਾਰਾ?
ਹਾਂ, ਹੁਣ ਸਾਰਾ ਬਾਜ਼ਾਰ ਅਸੀਂ ਬੇਨਤੀ ਕੀਤੀ ਹੈ ਵੀ ਬਾਜ਼ਾਰ ਖੋਲੋ। ਔਰ ਮੈਂ ਅੱਜ ਦਿੜਬਾ ਦੇਖੋ, ਜਿਹੜੀ ਅੱਗ ਵਾਲੀ ਗੱਲ ਹੈ ਉਹ ਤਾਂ ਬਾਅਦ ਦੀ ਗੱਲ ਹੈ, ਬੁਝਾਣੀ, ਅੱਗ ਬੁਝਾਉਣ ਵਾਸਤੇ ਮਸ਼ੀਨ ਲੈਣੀ, ਕਦੋਂ ਦੇਣੀ, ਉਹ ਤਾਂ ਬਾਅਦ ਦੀ ਗੱਲ ਹੈ।
ਮੁਆਵਜ਼ਾ ਕਿੰਨਾ ਕੁ ਨੁਕਸਾਨ ਹੈ?
ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਤੁਹਾਨੂੰ ਪਹਿਲਾਂ ਵੀ ਜਿਹੜਾ ਗਰੀਬ ਪਰਿਵਾਰ ਹੈ, ਇਹ ਦੁਕਾਨ ਤੋਂ ਹੀ ਚੁੱਲ੍ਹਾ ਚੱਲਦਾ ਸੀ ਇਹਨਾਂ ਦਾ, ਇਹਦਾ ਬਾਪ ਗਊਸ਼ਾਲਾ 'ਚ ਕੰਮ ਕਰਦਾ। ਦੇਖੋ, ਇਦੂੰ ਵੱਡੇ ਗਰੀਬ ਕੀ ਹੋ ਸਕਦੇ ਨੇ? ਨੂੰ ਬੇਨਤੀ ਕਰਦਾ ਮੈਨੂੰ ਮੁਆਵਜ਼ਾ, ਵੱਧ ਤੋਂ ਵੱਧ ਮੁਆਵਜ਼ਾ। ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਜਦੋਂ ਖਜ਼ਾਨਾ ਹੀ ਖੁੱਲ੍ਹਾ, ਦਿੜਬੇ ਕੰਨੀ ਮੂੰਹ ਹੈ, ਤਾਂ ਮਾੜਾ ਜਿਹਾ ਮੂੰਹ ਇੱਧਰ ਵੀ ਖੋਲ੍ਹ ਲਓ, ਗਰੀਬ ਦਾ ਵਿਚਾਰੇ ਦਾ ਭਲਾ ਹੋ ਜਾਊਗਾ।
ਹਾਂਜੀ ਗੋਪ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਅੱਗ ਦੀ ਘਟਨਾ ਵਾਪਰ ਗਈ, ਸਾਰੇ ਸ਼ਹਿਰ ਵਾਸੀਆਂ ਨੇ ਸਹਿਯੋਗ ਕਰਿਆਗਾ?
ਮੈਂ ਇਹ ਵਾਰਡ ਦਾ ਐਮਸੀ ਆ ਮੌਜੂਦਾ। ਮੈਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਅਫਸੋਸ ਦੀ ਗੱਲ ਆ ਵੀ ਇਹ ਅੱਗ ਲੱਗੀ ਤੇ ਬਹੁਤ ਨੁਕਸਾਨ ਹੋ ਗਿਆ ਗਰੀਬ ਬੰਦੇ ਦਾ, ਅਤੀ ਗਰੀਬ ਬੰਦੇ ਦਾ ਨੁਕਸਾਨ ਹੋ ਗਿਆ। ਤੇ ਆਪਾਂ ਇਹਨੂੰ ਪਹਿਲਾਂ ਤਾਂ ਇਹਨਾਂ ਦੀ ਦੁਕਾਨ ਸਾਰੇ ਭਾਈਚਾਰਾ ਪਵਾ ਕੇ ਦਿਓ, ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ।
ਤੁਸੀਂ ਮੌਜੂਦਾ
ਬਾਕੀ ਫਾਇਰ ਤਾਂ ਕਦ ਤਰਕੀਬ ਤਰਕੀਬ ਨਾਲ ਅਸੀਂ ਦੋ ਪਹਿਲਾਂ ਵੀ ਕਹਿ ਚੁੱਕੇ ਹਾਂ। ਪਹਿਲਾਂ ਪੰਚਾਇਤ ਨੇ ਪੈਸੇ ਵੀ ਦਿੱਤੇ ਨੇ, ਪੰਚਾਇਤ ਦੀ ਕਿਹੜੀ ਫਾਇਰ ਬ੍ਰਿਗੇਡ ਆ ਦਿੜਬੇ ਵਾਲੀ, ਉਹ ਜਾ ਕੇ ਤਿੰਨ ਪਿੰਡਾਂ ਨੂੰ ਦਿੱਤੀ ਗਈ ਆ, ਤਿੰਨ ਸ਼ਹਿਰਾਂ ਦੀ, ਉਹ ਮੂਨਕ ਜਾ ਕੇ ਖੜਦੀ ਆ। ਮੂਨਕ ਤੋਂ ਸਪੈਸ਼ਲ ਫੋਨ ਜਾਂਦੇ ਨੇ, ਫਿਰ ਉਧਰੋਂ ਗੱਡੀਆਂ ਆਉਂਦੀਆਂ ਨੇ। ਹੁਣ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਹੁਣ ਸ਼ਹਿਰ ਵੱਡਾ ਹੋ ਗਿਆ, ਪੁਰਾਣੀ ਆਪਣਾ ਵਿੱਤ ਮੰਤਰੀ ਸਾਹਿਬ ਦਿੜਬੇ ਦੇ ਨੇ ਬਹੁਤ ਸਾਰਾ ਦਿੜਬੇ ਲਈ ਪੈਸਾ ਆਉਣਾ ਚਾਹੀਦਾ ਵੀ ਜਲਦੀ ਤੋਂ ਜਲਦੀ ਉਰੇ ਫਾਇਰ ਬ੍ਰਿਗੇਡ ਆਉਣੀ ਚਾਹੀਦੀ ਆ ਤੇ ਤਾਂ ਉਰੇ ਆਪਣਾ ਇਹਦੇ ਨਗਰ ਪੰਚਾਇਤ 'ਚ ਜਾ।
ਦਿੜਬੇ ਸ਼ਹਿਰ ਦੇ ਲੋਕ ਨੇ ਜਿਹੜੇ ਪ੍ਰਧਾਨ ਜੀ, ਉਹ ਟੈਕਸ ਆ ਜਿਹੜਾ ਉਹ ਦਿੜਬਾ ਨਗਰ ਪੰਚਾਇਤ ਕਮੇਟੀ ਨੂੰ ਭਰਦੇ ਨੇ, ਨਾ ਕਿ ਮੂਨਕ ਨੂੰ ਭਰਦੇ ਨੇ।
ਜੋ
ਕੀ ਲੱਗਦਾ ਹੈ ਕਿ ਜਿਹੜਾ ਉਹਨਾਂ ਦਾ ਟੈਕਸ ਦਾ ਪੈਸਾ ਹੈ ਉਹ ਬਰਬਾਦ ਹੋ ਰਿਹਾ ਹੈਗਾ?
ਉਹ ਟੈਕਸ ਦਾ ਪੈਸਾ ਜੋ ਦਿੜਬੇ ਭਰਦੇ ਨੇ ਤਾਂ ਪਹਿਲਾਂ ਦੀਆਂ ਗੱਲਾਂ ਨੇ ਆਪਣੀ, ਪਹਿਲਾਂ ਵੀ ਮੈਂ ਐਮਸੀ ਸੀ ਪਿਛਲੀ ਸਰਕਾਰਾਂ 'ਚ, ਉਦੋਂ ਇਹ ਸੀ ਵੀ ਕਿਹੜਾ ਪੈਸਾ ਗਵਰਨਮੈਂਟ ਨੇ ਗ੍ਰਾਂਟ ਦਿੱਤੀ ਸੀ, ਉਹ ਸਿਰਫ ਵੀ ਗ੍ਰਾਂਟ ਦਿੱਤੀ ਸੀ ਉਹਦੀ ਆਪਾਂ ਨੂੰ ਫਾਇਰ ਬ੍ਰਿਗੇਡ ਆਈ ਸੀ, ਉਹ ਮੂਨਕ ਖੜਾ।
ਪਿਛਲੇ ਸਰਕਾਰਾਂ 'ਚ ਹਰੇਕ ਸਰਕਾਰ ਦਾ ਨੁਮਾਇੰਦਾ ਹੁੰਦਾ ਹੈ।
ਕਿਹੜੇ ਟੈਕਸ ਭਰਦੇ ਨੇ, ਟੈਕਸ ਨਾਲ ਤਾਂ ਲੋਕਾਂ ਦੀਆਂ ਤਨਖਾਹ ਵੀ ਨਹੀਂ ਪੂਰੀ ਆਉਂਦੀਆਂ, ਉਰੇ ਖਰਚੇ ਇੰਨੇ ਨੇ ਵੀ ਸਾਨੂੰ ਲੋਕ ਹਾਲੇ ਤੱਕ ਸਫਾਈ ਸੇਵਕਾਂ ਨੂੰ ਤਨਖਾਹ ਦੇਣ ਨੂੰ ਕਮੇਟੀ 'ਚ ਪੈਸੇ ਨਹੀਂ ਹੈਗੇ।
ਅੱਜ ਲੋਕਾਂ ਨੇ ਰੁਪਈਆ ਰੁਪਈਆ ਇਕੱਠਾ ਕਰਕੇ ਇਸ ਵਿਅਕਤੀ ਦੀ ਮਦਦ ਕੀਤੀ ਹੈਗੀ ਆ।
ਉਹ ਤਾਂ ਮਦਦ ਤਾਂ ਜ਼ਰੂਰ ਕਰਨੀ ਚਾਹੀਦੀ ਆ, ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਹੋਰ ਕਰਨਾ ਚਾਹੀਦਾ, ਇਹਦੀ ਆਪ ਦੁਕਾਨ ਖੜ ਕੇ ਪਵਾ ਦੇਣੀ ਚਾਹੀਦੀ ਆ ਵੀ ਸ਼ਹਿਰ ਨੂੰ ਕੀ ਫਰਕ ਪੈਂਦਾ।
ਹਾਂਜੀ ਪ੍ਰਗਟ ਜੀ, ਕਿਵੇਂ ਦੇਖਦੇ ਹੋ ਜੋ ਇਹ ਦੁਕਾਨ ਤੇ ਅੱਗ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਸ਼ਹਿਰ ਵਾਸੀ ਰੋਸ ਦੇ ਵਿੱਚ ਆਏ, ਕੀ ਕਾਰਨ ਹੋਇਆ, ਕੀ ਸਥਿਤੀ ਬਣੀ, ਸਾਰੀ ਗੱਲਬਾਤ ਦੱਸੋ।
ਸੋ ਅਸੀਂ ਸਭ ਤੋਂ ਪਹਿਲਾਂ ਤਾਂ ਸਾਡੇ ਸ਼ਹਿਰ ਦੇ ਜਿੰਨੇ ਵੀ ਦੁਕਾਨਦਾਰ ਭਰਾ ਨੇ, ਜਿਨ੍ਹਾਂ ਨੇ ਜਲਦੀ ਦੁਕਾਨਾਂ ਸਾਰੀਆਂ ਬੰਦ ਕਰਕੇ ਇੱਥੇ ਕੰਸਲ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ, ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾਇਆ, ਸੋ ਉਹਨਾਂ ਦਾ ਵੀ ਧੰਨਵਾਦ ਹੈ। ਸੋ ਸਭ ਤੋਂ ਵੱਡਾ ਧੰਨਵਾਦ ਅਸੀਂ ਸਾਡੇ ਡੇਰਾ ਪ੍ਰੇਮੀਆਂ ਦਾ ਕਰਦੇ ਹਾਂ, ਜਿਨ੍ਹਾਂ ਨੇ ਕਿ ਵੱਡੀ ਜੱਦੋ-ਜਹਿਦ ਦੇ ਨਾਲ ਉਹਨਾਂ ਨੇ ਕਾਫਲੇ ਦੇ ਰੂਪ ਦੇ ਵਿੱਚ ਪ੍ਰੇਮੀ ਭਾਈ ਇੱਥੇ ਪਹੁੰਚੇ, ਉਹਨਾਂ ਨੇ ਜਿਹੜਾ ਅੱਗ ਦੇ ਉੱਤੇ ਕਾਬੂ ਪਾਇਆ। ਸੋ ਉਸ ਤੋਂ ਵੱਡੀ ਦੁੱਖ ਦੀ ਗੱਲ ਹੈ ਪ੍ਰਸ਼ਾਸਨ ਦੇ ਲਈ, ਇੱਕ ਐਡੀ ਵੱਡੀ ਸ਼ਹਿਰ, ਐਡਾ ਵੱਡੀ ਮੰਡੀ ਹੋਵੇ, ਮੰਤਰੀ ਹਰਪਾਲ ਸਿੰਘ ਜੀ ਚੀਮਾ ਜੋ ਵਿੱਤ ਮੰਤਰੀ ਨੇ, ਉਹ ਸਾਡੇ ਸ਼ਹਿਰ ਦੇ ਨੁਮਾਇੰਦੇ ਨੇ, ਉਹਨਾਂ ਦਾ ਖਜ਼ਾਨਾ ਮੰਤਰੀ ਵੀ ਨੇ। ਉਹਨਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਜਿਹੜੀ ਸ਼ਹਿਰ ਦੇ ਲਈ ਵੱਡੀ ਮੰਗ ਹੈ, ਬਹੁਤ ਲੰਮੇ ਸਮੇਂ ਤੋਂ ਇਹ ਜਿਹੜੀ ਮੰਗ ਹੈ ਲਟਕਦੀ ਆ ਰਹੀ ਹੈ। ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਮੌਕੇ ਤੇ ਕੋਈ ਨਾ ਕੋਈ ਅਧਿਕਾਰੀ ਆ ਕੇ ਵਿਸ਼ਵਾਸ ਦਿਵਾ ਜਾਂਦਾ ਲੋਕਾਂ ਨੂੰ, ਤਾਂ ਉਹ ਗੱਲ ਹੈ ਜਿਹੜੀ ਉੱਥੇ ਉੱਥੇ ਦੀ ਉੱਥੇ ਹੀ ਖੜ ਜਾਂਦੀ ਹੈ। ਸੋ ਬੇਨਤੀ ਕਰਦੇ ਹਾਂ ਕਿ ਦਿੜਬੇ ਦੀ ਜਿਹੜੀ ਵੱਡੀ ਮੰਗ ਹੈ ਫਾਇਰ ਬ੍ਰਿਗੇਡ ਗੱਡੀ ਦੀ, ਉਹ ਜਲਦੀ ਤੋਂ ਜਲਦੀ ਸ਼ਹਿਰ ਦੇ ਲਈ ਲਿਆਂਦੀ ਜਾਵੇ, ਤਾਂ ਕਿ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਉਹਨਾਂ ਤੇ ਅੱਗੇ ਤੋਂ ਜਲਦੀ ਕਾਬੂ ਪਾਇਆ ਜਾ ਸਕੇ।